ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ ਹੋਇਆ। ਉੱਥੇ ਹੀ ਹਰ ਇੱਕ ਸਿਆਸੀ ਪਾਰਟੀ ਦੇ ਆਗੂ ਤੇ ਲੀਡਰ ਦਾਅਵਾ ਕਰ ਰਹੇ ਨੇ ਕਿ ਇਸ ਵਾਰ ਜਿੱਤ ਉਹਨਾਂ ਦੀ ਹੋਵੇਗੀ। ਤੇ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀ, ਤਾਂ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਜਿੱਤ ਹੋਵੇਗੀ, ਕਿਉਂਕਿ ਉਹਨਾਂ ਦੇ ਵੱਲੋਂ ਉਮੀਦਵਾਰ ਦੇ ਹੱਕ ਦੇ ਵਿੱਚ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਦਾਅਵਾ ਕੀਤਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੁਲਦੀਪ ਧਾਲੀਵਾਲ, ਜਿਹੜੇ ਕਿ 2.5 ਲੱਖ ਵੋਟਾਂ ਤੇ ਉਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਜ਼ਬਤ ਹੋਵੇਗੀ। ਤੇ ਨਾਲ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੰਜਾਬ ਦੇ ਨਹਿਰੀ ਮੁੱਦੇ ਦੇ ਉੱਤੇ ਲੋਕਾਂ ਦੇ ਨਾਲ ਵੱਡਾ ਧੋਖਾ ਕਰ ਰਹੀ ਹੈ ਅਤੇ ਜੇਕਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੀ ਸਾਰੀ ਕੈਬਨਿਟ ਜੇਲ੍ਹ ਦੇ ਵਿੱਚ ਬੈਠੀ ਹੈ।
ਪਟਵਾਰੀ ਹੈ ਤੇ ਬਾਈ ਨੇਮ ਜਿਹਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸੁਖਵਿੰਦਰ ਸਿੰਘ। ਸ਼ਰੇਆਮ ਆਮ ਲੋਕਾਂ ਨੂੰ, ਸਧਾਰਨ ਲੋਕਾਂ ਨੂੰ, ਇਹ ਵਿਚਾਰਾ ਭਾਊ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ, ਆਪਦੇ ਵਾਹੀ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ, ਜੇ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ ਪਏ। ਐਡਾ ਭਾਵੁਕ ਹੋ ਕੇ ਗੱਲ ਰੱਖ ਰਿਹਾ। ਕੱਟੜ ਇਮਾਨਦਾਰ ਜਾਂ ਜ਼ੀਰੋ ਕਰਪਸ਼ਨ ਤਾਂ ਪਰਦਾਫਾਸ਼ ਲੋਕ ਕਰ ਰਹੇ। ਸੋ ਇਹ ਬੜੇ ਅਫਸੋਸ ਦੀ ਗੱਲ ਹੈ ਔਰ ਮੈਂ ਆਸ ਕਰਦਾ, ਉਮੀਦ ਕਰਦਾ ਕਿ ਡੀਸੀ ਸਾਹਿਬ ਸੂ ਮੋਟੋ ਐਕਸ਼ਨ, ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ, ਸਰਕਲ
ਸੁਨੀਲ ਕੁਮਾਰ ਜੀ। ਹਮੀਦਪੁਰਾ ਤੇ ਪਿੰਡ ਵਡਾਲੀ ਦਾ ਸਾਂਝਾ।
ਹਮੀਦਪੁਰਾ ਤੇ ਵਡਾਲੀ ਪਿੰਡ ਦਾ, ਉਹਦੀ ਐਕਸ਼ਨ ਲਊਗਾ, ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਊਗਾ। ਤੂੰ ਲਿਖਤੀ ਸ਼ਿਕਾਇਤ ਲੈ ਕੇ ਆ।
ਮੈਂ ਸਾਰਿਆਂ ਨੂੰ ਕਰ ਸਕਿਆ ਸਾਹਿਬ।
ਉਹ ਮੇਰਾ ਵੀਰ, ਹੁਣ ਮੇਰੇ ਕੋਲ ਆਈਂ।
ਅੱਕ ਗਏ। ਠੀਕ ਹੈ ਜੀ।
ਮੈਂ ਦੌੜਾਂ ਲਵਾਉਂ ਇਹ ਜੀ।
ਜੀ ਸਾਹਿਬ, ਕੁਲਬੀਰ ਸਿੰਘ ਜੀਰਾ ਨੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕੀਤੀ ਹੈ ਕੈਂਡੀਡੇਟ ਦੇ ਡੋਪ ਟੈਸਟ ਕੀਤੇ ਜਾਣ।
ਹਾਂਜੀ।
ਕੁਲਬੀਰ ਸਿੰਘ ਜੀਰਾ ਨੇ ਇੱਕ ਮੰਗ ਕੀਤੀ ਹੈ, ਇਲੈਕਸ਼ਨ ਕਮਿਸ਼ਨ ਨੂੰ ਰਿਟਨ ਲੈਟਰ ਪਾਈ ਹੈ ਉਹਨੇ ਕਿ ਸਾਰੇ ਕੈਂਡੀਡੇਟ ਦੇ ਡੋਪ ਟੈਸਟ ਕੀਤੇ ਜਾਣ।
ਚਲੋ ਚੰਗੀ ਗੱਲ ਹੈ ਜੀ। ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਤੇ ਜਾਂ ਭਗਵੰਤ ਮਾਨ ਦਾ ਹੋ ਗਿਆ ਤੇ ਫੇਲ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ। ਇਸ ਲਈ ਦੇਖੋ, ਡੋਪ ਟੈਸਟ ਕਰਨਾ ਨਹੀਂ ਕਰਨਾ, ਇਲੈਕਸ਼ਨ ਕਮਿਸ਼ਨ ਕੋਲ ਮੰਗ ਕਰਨੀ ਹੈ, ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ, ਮਗਰ ਅਸਲੀਅਤ ਦੇ ਆਧਾਰ ਕੀ ਹੈ, ਅਸਲੀ ਮੁੱਦੇ ਕੀ ਹੈ? ਦੇਖੋ, ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ, ਔਰ ਜੋ ਨਸ਼ਿਆਂ ਦਾ ਬੋਲਬਾਲਾ, ਜੋ ਕਰਪਸ਼ਨ ਦਾ ਬੋਲਬਾਲਾ, ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ, ਜੋ ਲੋਕਾਂ ਤੇ ਅੱਜ ਪੰਜਾਬ ਤੇ 3.75 ਲੱਖ ਕਰੋੜ ਦਾ ਕਰਜ਼ਾ, 1000 ਬੀਬੀਆਂ ਦਾ ਨਹੀਂ ਦਿੱਤਾ, 51,000 ਸ਼ਗਨ ਸਕੀਮ ਨਹੀਂ ਦਿੱਤੀ, 2500 ਪੈਨਸ਼ਨ ਨਹੀਂ ਦਿੱਤਾ, ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ, ਮੁਲਾਜ਼ਮ ਦੇ ਟੀਏ ਡੀਏ ਨਹੀਂ ਕੀਤੇ, ਕੱਚੇ ਪੱਕੇ ਨਹੀਂ ਕੀਤੇ, ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ, ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ 20,000 ਨਹੀਂ ਦਿੱਤੇ। ਔਰ ਵੱਡੀ ਗੱਲ, ਆ ਪਟਵਾਰੀਆਂ ਨੂੰ ਸਸਪੈਂਡ ਕਰਤਾ, ਜਿਹੜੀ ਅਸਲੀਅਤ ਰੱਖ ਰਹੇ ਆ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਆ। ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ, ਉਹਨਾਂ ਤੇ ਐਕਸ਼ਨ ਲੈ ਲੈ, ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ, ਇਹ ਲਿਖੋ ਕਿ 100% ਪਾਣੀ ਆ, 100% ਟੇਲਾਂ ਤੱਕ ਪਹੁੰਚ ਰਿਹਾ। ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ। ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਮਤਲਬ ਪੰਜਾਬ 'ਚ ਪਾਣੀ ਵਾਧੂ ਹੈ, ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਦਿਓ। ਔਰ ਅੱਜ ਵੱਡੀ ਗੱਲ, ਅੱਜ ਮੇਰੇ ਕੋਲੋਂ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਈਆ ਨਹਿਰੀ ਪਾਣੀ ਦਾ ਮਾਮਲਾ, ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ। ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ, ਉਹ ਸਾਰੀ ਚਿੰਤਾ ਦਾ ਵਿਸ਼ਾ। ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣਗੇ।
ਪਰ ਉਹਦੇ ਕੇਜਰੀਵਾਲ ਸਾਹਿਬ ਪਹੁੰਚ ਰਹੇ ਜੀ।
ਧਾਲੀਵਾਲ ਕਹਿੰਦੇ ਨੇ ਕਿ ਮੈਂ 2.5 ਲੱਖ ਲੀਡ ਤੋਂ ਜਿੱਤਾਂਗਾ ਅੰਮ੍ਰਿਤਸਰ ਤੋਂ, ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ।
ਨਹੀਂ ਦੇਖੋ ਕਿ ਇਹ ਆਪਣਾ ਹੁਣ ਇਹ ਟਮਾਟਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ, ਮਸ਼ੀਨ ਜੀ ਚ? ਮੈਨੂੰ ਲੱਗਦਾ ਇਹਦੀ ਜ਼ਮਾਨਤ ਜ਼ਬਤ ਹੋਣੀ ਆ 2.5 ਲੱਖ ਵੋਟਾਂ ਨਾਲ, ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ। ਇਹ ਜਾਂ ਦਿੱਲੀ ਭੇਜਤਾ, ਇਹਦੇ ਚਾਰ ਰਾਹ ਚੋਂ ਤਿੰਨ ਮਹਿਕਮੇ ਤੇ ਭਗਵੰਤ ਨੇ ਖੋਹ ਲਏ ਸੀ। ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ। ਇਹ ਤਾਂ ਉਹ ਜਿਹਾ ਕੰਮ ਹੈ ਕਿ ਜਿਵੇਂ ਪੂਤਨ ਨੂੰ ਸੱਦ ਲਓ ਰਸ਼ੀਆ ਤੋਂ, ਉਹਦੀ ਗੱਲ ਨਹੀਂ ਸਮਝ ਆਉਂਦੀ। ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਕੇ ਤੇ ਉੱਥੇ ਸਮਝਾਊ ਕੌਣ ਕੀ ਇਹ ਬੋਲਦਾ ਕੀ ਹੈ। ਇਸ ਲਈ ਮੇਰੇ ਵੀਰੋ, ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ, ਬਕਲਾਹਟ 'ਚ, ਫਰਸਟ੍ਰੇਸ਼ਨ 'ਚ ਉਹ ਤਾਂ ਐਵੇਂ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤ ਰਿਹਾ, ਤੇ ਵੋਟਰ ਤਾਂ 20 ਲੱਖ ਕੇ ਤੇ ਮੈਨੂੰ ਲੱਗਦਾ 17 ਲੱਖ ਵੋਟਰ ਆ ਜਾਂ 19 ਲੱਖ ਵੋਟਰ ਆ। ਕਹਿਣ ਨੂੰ ਕੀ ਹੈ, ਤੁਸੀਂ ਜੋ ਮਰਜ਼ੀ ਬੋਲੀ ਜਾਓ।
ਕੇਜਰੀਵਾਲ ਤੇ ਭਗਵੰਤ ਮਾਨ ਅੱਜ ਖੇਮਕਰਨ ਪ੍ਰਚਾਰ ਕਰ ਰਹੇ, ਕੱਲ ਅੰਮ੍ਰਿਤਸਰ ਆ ਰਹੇ।
ਚੰਗੀ ਗੱਲ ਹੈ ਜੀ, ਪ੍ਰਚਾਰ ਕਰਨਾ ਚਾਹੀਦਾ। 1 ਤਰੀਕ ਤੱਕ ਦੀ ਆਜ਼ਾਦੀ ਆ, ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਧਾ। ਇੱਕ ਸ਼ਰਾਬ ਘੁਟਾਲੇ ਤੇ ਅੰਦਰ ਹੈ, ਦੂਜਾ ਸ਼ਰਾਬ ਪੀ ਕੇ ਪਿਆ ਰਹਿੰਦਾ ਭਗਵੰਤ ਮਾਨ। ਇਹ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ, ਇੱਕ ਉਹਦੇ ਚੋਂ ਘੁਟਾਲਾ ਵੀ ਕਰਦਾ, ਇੱਕ ਉਹਦੇ ਚੋਂ ਨਸ਼ਾ ਕਰਦਾ। ਇਹ ਦੱਸਣ ਲੋਕਾਂ ਨੂੰ ਕਿ ਕੱਟੜ ਇਮਾਨਦਾਰ ਕਿਵੇਂ ਖਾ ਕੇ ਪੈਸੇ। ਸਾਰੀ ਕੈਬਨਿਟ ਤੁਹਾਡੀ ਅੰਦਰ ਹੋ ਗਈ। ਅੱਜ ਸੰਜੇ ਸਿੰਘ ਆ, ਤੁਹਾਡਾ ਮਨੀਸ਼ ਸਿਸੋਦੀਆ, ਜੈਨ, ਆਹ ਅਰਵਿੰਦ ਕੇਜਰੀਵਾਲ, ਹਾਲੇ ਤਾਂ ਇੰਟਰਿਮ ਜ਼ਮਾਨਤ ਮਿਲੀ ਹੈ। ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ 'ਚ ਕੱਟੜ ਇਮਾਨਦਾਰਾਂ ਦੇ, ਜੇ ਕੱਟੜ ਇਮਾਨਦਾਰ ਸਨ ਤੇ ਵਿਜੇ ਸਿੰਗਲਾ ਦਾ ਮੁੱਖ ਗਵਾਹ ਤਾਂ ਭਗਵੰਤ, ਤੇ ਉਹਦੀ ਗਵਾਹੀ ਨਹੀਂ ਦਿੱਤੀ, ਉਹਨੂੰ ਸਟਾਰ ਪ੍ਰਚਾਰਕ ਲਾਤਾ ਅਮਿਤ ਰਤਨ ਨੂੰ ਤੇ ਵਿਜੇ ਸਿੰਗਲੇ ਨੂੰ। ਲੋਕਾਂ ਨੂੰ ਜਵਾਬ ਦੇਣੇ ਪੈਣੇ ਆ। ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ। ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧੰਨਵਾਦੀ ਹਾਂ। ਮੈਂ ਸਮਝਦਾ ਕਿਸੇ ਦੀ ਜ਼ਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ। ਸੋ ਇਹ ਗੱਲਾਂ ਬੜੀ ਸੀਰੀਅਸ ਨੇ। ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ, ਇਹ ਬੜਾ ਚਿੰਤਾ ਦਾ ਵਿਸ਼ਾ। ਇਸ ਦੇਸ਼ 'ਚ ਦੋ ਸਰਕਾਰਾਂ ਨੇ, ਸੂਬੇ ਦੀ ਤੇ ਦੇਸ਼ ਦੀ। ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਡਏ ਆ। ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ, ਗਲਤ ਨੁਮਾਇੰਦਾ ਚਲੇ ਗਿਆ, ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ। ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ। ਅਨਿਲ ਜੋਸ਼ੀ ਜੀ ਜਿਹੜੇ ਵਿਕਾਸ ਪੁਰਸ਼ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਪਹਿਲਾ ਵਾਹਿਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਏਕਤਾ ਦਾ ਵੱਡਾ ਪ੍ਰਤੀਕ।
ਠੀਕ ਹੈ।
ਖੈਰ, ਦੇਖਿਆ ਜਾਵੇ ਤਾਂ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਉਸ ਦੇ ਮੱਦੇਨਜ਼ਰ ਲਗਾਤਾਰ ਸਿਆਸੀ ਚੋਣ ਵੀ ਤੇਜ਼ ਹੁੰਦਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਹੁਣ ਵਿਰੋਧੀ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਤੰਜ ਕਸੇ ਜਾ ਰਹੇ ਨੇ। Bureau report, Akhandlok.